ਹੈਲੋ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕੀ ਹਾਲ ਚਾਲ ਹੈ ਜੀ? ਹੋਰ ਸਭ ਠੀਕ ਹੋ? ਤੇ ਮੈਂ Bhaika fashion YouTube channel ਤੋਂ ਜੀ, ਕਿਰਨ ਡਿਜ਼ਾਈਨਰ ਬੁਟੀਕ ਬਠਿੰਡਾ ਤੋਂ ਜੀ। ਤੇ ਅੱਜ ਫਿਰ ਤੁਹਾਨੂੰ ਇੱਕ ਹੋਰ ਸੂਟ ਦਿਖਾਉਣੇ ਆ, ਮਸ਼ੀਨ ਐਮਬ੍ਰੋਇਡਰੀ ਦੇ ਦੋ ਸੂਟ ਦਿਖਾਉਣੇ ਹੈਗੇ। ਤੇ ਇਹਦੇ ਤੇ ਘੇਰੇ ਦਾ ਵਰਕ ਕੀਤਾ ਹੋਇਆ ਹੈਗਾ ਇਸ ਤਰ੍ਹਾਂ ਕਰਕੇ। ਲਾਈਟ ਜਿਹਾ ਕਲਰ ਹੈ, ਮੂੰਗੀਆ ਪਿਸਤਾ ਜਿਹਾ ਕਲਰ ਕਹਿ ਸਕਦੇ ਹੋ। ਤੇ ਇਹਦੀ ਇਸ ਤਰ੍ਹਾਂ ਕਰਕੇ ਦੁਪੱਟਾ ਇਹਦਾ, ਤੇ ਦੁਪੱਟੇ ਦੇ ਵਿੱਚ ਇਹ ਟਾਈ ਡਾਈ ਦਾ ਦੁਪੱਟਾ ਰੈਡੀ ਕੀਤਾ ਵਾ। ਤੇ ਇਹ ਚੈੱਕ ਜੀ ਵਾਲਾ ਦੁਪੱਟਾ, ਜਿਵੇਂ ਅੱਜ ਕੱਲ੍ਹ ਪੋਲਾ ਜਿਹਾ ਦੁਪੱਟਾ ਹੈ, ਬਹੁਤ ਸੌਫਟ ਹੈ ਨਾ, ਇਹ ਇਸ ਤਰ੍ਹਾਂ ਕਰਕੇ। ਤੇ ਇਹ ਇਹਦੀ ਸ਼ਰਟ, ਮਤਲਬ ਕਿ ਸਾਰਾ ਸੂਟ ਹੈ ਇਹਦਾ, ਇਹ ਸੂਟ ਦਾ ਆਹ ਵਾਲਾ ਬੇਸ ਹੈਗਾ। ਇਸ ਤਰ੍ਹਾਂ ਕਰਕੇ ਚਿੱਟੇ ਵਾਈਟ ਜਿਹੇ ਛਿੰਬ ਜਿਹੇ ਵਿੱਚ ਇਹਦੇ ਹੈ ਨਾ, ਮੂੰਗੀਆ ਜਿਹਾ ਕਲਰ ਕਹਿ ਸਕਦੇ ਹਾਂ। ਇਹਦੇ ਵੀ ਘੇਰੇ ਤੇ ਵਰਕ ਹੈ ਇਸ ਤਰ੍ਹਾਂ। ਇਹ ਵੀ ਫੋਰ ਸੇਲ ਹੈ ਜੀ ਸੂਟ, ਜੇ ਤੁਸੀਂ ਇਹਨੂੰ ਲੈਣਾ ਚਾਹੁੰਦੇ ਹੋ ਤਾਂ ਲੈ ਵੀ ਸਕਦੇ ਹੋ। ਠੀਕ ਹੈ ਜੀ, ਇਹ ਸਾਡੇ ਕੋਲ ਸੂਟ ਰੈਡੀ ਹੈ ਤੇ ਤੁਸੀਂ ਇਹਨੂੰ ਮਤਲਬ ਆਪ ਮੇਰੇ ਕੋਲੋਂ ਬਾਈ ਕਰ ਸਕਦੇ ਹੋਗੇ। ਠੀਕ ਹੈ ਜੀ, ਤੇ ਬਾਈ ਕਰਨ ਲਈ ਮੇਰਾ ਕੰਟੈਕਟ ਨੰਬਰ ਅਠਾਨਵੇਂ ਇੱਕ ਸਤਵੰਜਾ ਉਨੱਤੀ ਦੋ ਸੌ ਅੱਸੀ। Bhaika fashion YouTube channel, Kiran designer boutique Bathinda ਜੀ, ਡੱਬਵਾਲੀ ਚੌਂਕ, ਡੱਬਵਾਲੀ ਰੋਡ, I T I Chowk, Bathinda.